ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਦੱਖਣੀ ਅਮਰੀਕਾ ਇੱਕ ਭਿਆਨਕ ਤੂਫਾਨ ਦੀ ਲਪੇਟ ਦੇ ਵਿੱਚ ਆਇਆ ਹੋਇਆ ਹੈ। ਇਸ ਤੂਫਾਨ ਦੇ ਕਾਰਨ ਜ਼ਿਆਦਾਤਰ ਦੱਖਣ ਪੂਰਬੀ ਰਾਜ ਪ੍ਰਭਾਵਿਤ ਹੋਏ ਨੇ, ਜਿਸ ਕਾਰਨ ਹੁਣ ਤੱਕ ਕੁੱਲ ਚੁਰੰਜਾ ਲੋਕਾਂ ਦੀ ਮੌਤ ਹੋ ਜਾਣ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਅਤੇ ਲੋਕਾਂ ਦੇ ਘਰ ਮਲਬੇ ਦੇ ਵਿੱਚ ਦਬ ਚੁੱਕੇ ਨੇ। ਇੰਨਾ ਹੀ ਨਹੀਂ, ਦੂਰ ਦੂਰ ਤੱਕ ਫੈਲੇ ਦਰਖਤ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ ਅਤੇ ਲੋਕਾਂ ਦੇ ਵਾਹਨ ਵੀ ਚਕਨਾਚੂਰ ਹੋ ਕੇ ਤਬਾਹ ਹੋ ਗਏ ਨੇ।
ਦੱਖਣੀ ਅਮਰੀਕਾ ਦੇ ਵਿੱਚ ਭਿਆਨਕ ਤੂਫਾਨ ਨੇ ਕਹਿਰ ਮਚਾ ਦਿੱਤਾ ਹੈ। ਇਸ ਤੂਫਾਨ ਦੇ ਕਾਰਨ ਬਹੁਤੇ ਸੂਬੇ ਪ੍ਰਭਾਵਿਤ ਹੋਏ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਤੋਂ ਬਾਅਦ ਇੱਕ ਲਗਾਤਾਰ ਕਈ ਵਾਵਰੋਲੇ ਆਏ, ਜੋ ਆਪਣੇ ਰਾਹ ਦੇ ਵਿੱਚ ਆਉਣ ਵਾਲੇ ਸਾਰੇ ਘਰਾਂ, ਦਰਖਤਾਂ ਅਤੇ ਖੰਭਿਆਂ ਨੂੰ ਤਬਾਹ ਕਰ ਗਏ। ਵਾਵਰੋਲਿਆਂ ਦੇ ਰਾਹ ਦੇ ਵਿੱਚ ਜੋ ਵੀ ਚੀਜ਼ਾਂ ਆਈਆਂ, ਉਹ ਹਵਾ ਦੇ ਵਿੱਚ ਉੱਡਦੀ ਵੇਖੀਆਂ ਗਈਆਂ। ਕੁਝ ਇਲਾਕਿਆਂ ਅੰਦਰ ਤਾਂ ਇਸ ਵਾਵਰੋਲੇ ਕਾਰਨ ਚੱਲੀਆਂ ਤੇਜ਼ ਹਵਾਵਾਂ ਦੇ ਕਰਕੇ ਸੜਕ ਉੱਤੇ ਜਾਂਦੀਆਂ ਕਈ ਗੱਡੀਆਂ ਵੀ ਪਲਟ ਗਈਆਂ, ਜਿਸ ਕਾਰਨ ਕੁਝ ਲੋਕਾਂ ਦੀ ਜਾਨ ਚਲੇ ਜਾਣ ਦੀ ਵੀ ਖਬਰ ਹੈ। ਹੁਣ ਤੱਕ ਇਨ੍ਹਾਂ ਤੂਫਾਨਾਂ ਦੀ ਵਜ੍ਹਾ ਦੇ ਨਾਲ ਘੱਟੋ-ਘੱਟ ਚੁਰੰਜਾ ਮੌਤਾਂ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਤੂਫਾਨ ਦੇ ਕਾਰਨ ਅਰਕਾਨਸਾਸ, ਜਾਰਜੀਆ ਅਤੇ ਓਕਲਾਹੋਮਾ ਦੇ ਵਿੱਚ ਐਮਰਜੈਂਸੀ ਵੀ ਐਲਾਨ ਦਿੱਤੀ ਗਈ ਹੈ। ਲੋਕਾਂ ਦੇ ਘਰ ਮਲਬੇ ਦੇ ਵਿੱਚ ਬਦਲ ਗਏ ਨੇ। ਦੂਰ-ਦੂਰ ਤੱਕ ਫੈਲੇ ਦਰਖਤ ਪੂਰੀ ਤਰ੍ਹਾਂ ਜੜ੍ਹੋਂ ਪੁੱਟੇ ਹੋਏ ਵੇਖੇ ਨੇ। ਲੋਕਾਂ ਦੀਆਂ ਕਾਰਾਂ ਵੀ ਤਬਾਹ ਹੋ ਚੁੱਕੀਆਂ ਨੇ। ਅਮਰੀਕਾ ਦੇ ਵਿੱਚ ਆਈ ਇਹ ਕੁਦਰਤੀ ਆਫਤ ਇੰਨੀ ਖਤਰਨਾਕ ਹੈ ਕਿ ਲੋਕ ਅਜੇ ਵੀ ਇਸ ਨੂੰ ਚੇਤੇ ਕਰਕੇ ਡਰ ਰਹੇ ਨੇ। ਇਸ ਚੱਕਰਵਾਤ ਦਾ ਸਭ ਤੋਂ ਵੱਧ ਪ੍ਰਭਾਵ ਮਿਸੂਰੀ ਦੇ ਵਿੱਚ ਮਹਿਸੂਸ ਕੀਤਾ ਗਿਆ। ਇੱਥੋਂ ਹੁਣ ਤੱਕ ਬਾਰਾਂ ਲੋਕਾਂ ਦੀ ਕੁੱਲ ਮੌਤਾਂ ਹੋਈਆਂ ਨੇ। ਮਿਸੂਰੀ ਦੀ ਗਵਰਨਰ ਮਾਈਕ ਨੇ ਚਿੰਤਾ ਜਤਾਉਂਦੇ ਹੋਏ ਦੱਸਿਆ ਕਿ ਸਾਡੇ ਸੂਬੇ ਦੇ ਅੰਦਰ ਤਬਾਹੀ ਦਾ ਪੱਧਰ ਹੈਰਾਨ ਕਰਨ ਵਾਲਾ ਹੈ, ਜਦਕਿ ਟੈਕਸਾਸ ਅਤੇ ਕੰਸਾਸ ਦੇ ਵਿੱਚ ਵੀ ਧੂੜ ਭਰੇ ਤੂਫਾਨਾਂ ਨੇ ਤਬਾਹੀ ਮਚਾਈ ਹੈ। ਇਹ ਹਵਾਵਾਂ ਇੰਨੀਆਂ ਤੇਜ਼ ਸਨ ਕਿ ਉੱਥੋਂ ਖੜੇ ਵਾਹਨ ਇੱਕ ਦੂਜੇ ਦੇ ਨਾਲ ਟਕਰਾ ਗਏ, ਜਿਸ ਕਾਰਨ ਉਸ ਸਮੇਂ ਯਾਤਰਾ ਕਰ ਰਹੇ ਕੁਝ ਲੋਕਾਂ ਦੀ ਮੌਤ ਹੋ ਗਈ ਅਤੇ ਕੁਝ ਜ਼ਖਮੀ ਹੋ ਗਏ। ਇਹਨਾਂ ਤੂਫਾਨਾਂ ਦੇ ਕਾਰਨ ਓਕਲਾਹੋਮਾ ਦੇ ਜੰਗਲਾਂ ਦੇ ਵਿੱਚ ਅੱਗ ਵੀ ਲੱਗ ਗਈ। ਇਹ ਇੱਕ ਅਜਿਹਾ ਖੇਤਰ ਹੈ ਜੋ ਸੌ ਮਿਲੀਅਨ ਤੋਂ ਵੱਧ ਲੋਕਾਂ ਦਾ ਘਰ ਹੈ ਅਤੇ ਇਸ ਤੂਫਾਨ ਦੇ ਕਾਰਨ ਅਰਕਾਨਸਾਸ, ਅਲਾਬਾਮਾ ਅਤੇ ਮਿਸੀਸਿਪੀ ਦੇ ਵਿੱਚ ਵੀ ਮੌਤਾਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਦੱਸਦੀ ਇਸ ਪੂਰੀ ਘਟਨਾ ਉੱਤੇ ਦੇਸ਼ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਇਸ ਪੂਰੀ ਸਥਿਤੀ ਤੇ ਅਸੀਂ ਨਜ਼ਰ ਰੱਖ ਰਹੇ ਹਾਂ ਅਤੇ ਇਨ੍ਹਾਂ ਨੈਸ਼ਨਲ ਗਾਰਡਸ ਨੂੰ ਪ੍ਰਭਾਵਿਤ ਖੇਤਰਾਂ ਦੇ ਵਿੱਚ ਤੈਨਾਤ ਕਰ ਦਿੱਤਾ ਗਿਆ ਹੈ। ਉਧਰ ਦੂਜੇ ਪਾਸੇ ਦੱਖਣੀ ਅਮਰੀਕਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਮੌਸਮ ਦੇ ਵਿੱਚ ਅਜੇ ਵੀ ਸੁਧਾਰ ਹੋਣ ਦੀ ਸੰਭਾਵਨਾ ਨਹੀਂ ਹੈ। ਟੈਕਸਾਸ, ਲੂਸੀਆਨਾ, ਅਲਬਾਮਾ ਅਤੇ ਅਰਕਾਨਸਾਸ, ਟੈਨੇਸੀ, ਮਿਸੀਸਿਪੀ, ਜਾਰਜੀਆ, ਕੈਂਟਕੀ ਅਤੇ ਉੱਤਰੀ ਕੈਰੋਲੀਨਾ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਹੜ੍ਹ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ।
ਇਸ ਦੇ ਨਾਲ ਹੀ ਤੂਫਾਨ ਪ੍ਰਭਾਵਿਤ ਖੇਤਰਾਂ ਦੇ ਵਿੱਚ ਬਿਜਲੀ ਦੇ ਖੰਭੇ ਪੱਟੇ ਜਾਣ ਦੇ ਕਾਰਨ ਬਿਜਲੀ ਸਪਲਾਈ ਪ੍ਰਭਾਵਿਤ ਹੋਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਤਿੰਨ ਲੱਖ ਵੀਹ ਹਜ਼ਾਰ ਤੋਂ ਵੱਧ ਲੋਕਾਂ ਨੂੰ ਬਿਨਾਂ ਬਿਜਲੀ ਤੋਂ ਵੀ ਰਹਿਣਾ ਪੈ ਰਿਹਾ ਹੈ, ਜਿਸ ਨਾਲ ਜਨ ਜੀਵਨ ਬੁਰੀ ਤਰ੍ਹਾਂ ਠੱਪ ਹੋ ਚੁੱਕਿਆ ਹੈ।
ਜ਼ਿਕਰਯੋਗ ਹੈ ਕਿ ਇਹ ਤੂਫਾਨ ਟੋਰਨਾਡੋ ਐਲੀ ਦੇ ਵਜੋਂ ਜਾਣਿਆ ਜਾਂਦਾ ਹੈ। ਇਹ ਉਹ ਥਾਂ ਹੈ ਜਿੱਥੇ ਵੱਖ-ਵੱਖ ਤਾਪਮਾਨਾਂ ਵਾਲੀਆਂ ਹਵਾਵਾਂ ਅਸਥਿਰ ਸ਼ਕਤੀਸ਼ਾਲੀ ਤੂਫਾਨੀ ਬੱਦਲਾਂ ਦੇ ਵਿੱਚ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਤੂਫਾਨ ਮਈ ਤੋਂ ਜੂਨ ਤੱਕ ਆਉਂਦੇ ਨੇ। ਐਨ ਓ ਏ ਏ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੇ ਵਿੱਚ ਰਾਜ ਸੰਯੁਕਤ ਦੇ ਵਿੱਚ America 'ਚ ਤੂਫਾਨ ਦੇ ਨਾਲ ਸੰਬੰਧਿਤ ਘਟਨਾਵਾਂ ਦੇ ਵਿੱਚ ਕੁੱਲ ਚੁਰੰਜਾ ਲੋਕਾਂ ਦੀ ਹੁਣ ਤੱਕ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। Bureau report, channel Punjabi.